ਪਾਰਟ ਇੱਕ, ਭਾਗ ਪਹਿਲਾ, ਬੈਰੀਐਟ੍ਰਿਕ ਕਲੀਨਿਕ ਅਤੇ ਪ੍ਰਕਿਰਿਆਵਾਂ ਨਾਲ ਜਾਣ-ਪਛਾਣ। ਹੈਲੋ, Humber River Health ਵਿਖੇ ਬੈਰੀਐਟ੍ਰਿਕ ਸਰਜਰੀ ਮਰੀਜ਼ ਜਾਣਕਾਰੀ ਸੈਸ਼ਨ ਵਿੱਚ ਤੁਹਾਡਾ ਸਵਾਗਤ ਹੈ। Humber River Health Ontario ਦੇ ਬੈਰੀਐਟ੍ਰਿਕ ਉੱਤਮਤਾ ਦੇ ਦਸ ਸੈਂਟਰਾਂ ਵਿੱਚੋਂ ਇੱਕ ਹੈ। ਇਹ ਓਨਟਾਰੀਓ ਬੈਰੀਐਟ੍ਰਿਕ ਨੈੱਟਵਰਕ ਦਾ ਹਿੱਸਾ ਹੈ। ਅਸੀਂ ਚੌਵੀ ਘੰਟੇ ਸੱਤੋਂ ਦਿਨ ਕਾਲ ਤੇ ਬੈਰੀਐਟ੍ਰਿਕ ਸਰਜਨ ਦੇ ਨਾਲ ਇੱਕ ਬੈਰੀਐਟ੍ਰਿਕ ਦੋਸਤਾਨਾ ਸਹੂਲਤ ਹਾਂ। ਬੈਰੀਐਟ੍ਰਿਕ ਕਲੀਨਿਕ ਵਿੱਚ ਕਈ ਸਾਰੇ ਵਿਸ਼ਿਆਂ ਦੇ ਕਲੀਨੀਸ਼ੀਅਨਾਂ ਦੀ ਟੀਮ ਹੁੰਦੀ ਹੈ। ਇਹ ਮੋਡਿਊਲ ਵਿੱਚ ਤੁਸੀਂ ਬੈਰੀਐਟ੍ਰਿਕ ਕਲੀਨਿਕ ਦੀ ਪ੍ਰਕਿਰਿਆ ਅਤੇ ਬੈਰੀਐਟ੍ਰਿਕ ਸਰਜਰੀ ਲਈ ਉਮੀਦਵਾਰੀ ਬਾਰੇ ਜਾਣੋਗੇ। ਕੁੱਲ ਪੰਜ ਮੋਡਿਊਲ ਹਨ। ਕਿਰਪਾ ਕਰਕੇ ਆਪਣੀਆਂ ਕਲੀਨਿਕ ਅਪੁਆਇੰਟਮੈਂਟਾਂ ਤੋਂ ਪਹਿਲਾਂ ਸਾਰੇ ਮੋਡਿਊਲ ਦੇਖੋ। ਤੁਸੀਂ ਕਿਸੇ ਵੀ ਸਮੇਂ ਆਪਣੀ ਸਹੂਲਤ ਅਨੁਸਾਰ ਮੋਡਿਊਲ ਨੂੰ ਰੋਕ ਅਤੇ ਮੁੜ ਕੇ ਚਲਾ ਸਕਦੇ ਹੋ। ਅਸੀਂ ਕ੍ਰਮ ਵਿੱਚ ਮੋਡਿਊਲ ਵੇਖਣ ਦੀ ਸਿਫਾਰਸ਼ ਕਰਦੇ ਹਾਂ ਅਤੇ ਤੁਹਾਨੂੰ ਪੂਰੇ ਵੀਡੀਓ ਦੇ ਦੌਰਾਨ ਨੋਟਸ ਬਣਾਉਣ ਲਈ ਉਤਸ਼ਾਹਿਤ ਕਰਦੇ ਹਾਂ। ਮੋਡਿਊਲਾਂ ਵਿਚਲੀ ਜਾਣਕਾਰੀ Humber River Health Bariatric Surgery Program Resource Book ਤੋਂ ਹੈ। ਕਿਤਾਬ ਸਾਡੀ ਵੈੱਬਸਾਈਟ ਤੋਂ ਡਾਊਨਲੋਡ ਕੀਤੀ ਜਾ ਸਕਦੀ ਹੈ ਜਾਂ ਬੈਰੀਐਟ੍ਰਿਕ ਕਲੀਨਿਕ ਦੇ ਫਰੰਟ ਡੈਸਕ ਤੋਂ ਖਰੀਦੀ ਜਾ ਸਕਦੀ ਹੈ। Humber River Health Ontario ਦੇ ਬੈਰੀਐਟ੍ਰਿਕ ਉੱਤਮਤਾ ਦੇ ਦਸ ਸੈਂਟਰਾਂ ਵਿੱਚੋਂ ਇੱਕ ਹੈ। ਇਹ ਓਨਟਾਰੀਓ ਬੈਰੀਐਟ੍ਰਿਕ ਨੈੱਟਵਰਕ ਦਾ ਹਿੱਸਾ ਹੈ। ਤੁਹਾਨੂੰ ਓਨਟਾਰੀਓ ਬੈਰੀਐਟ੍ਰਿਕ ਨੈੱਟਵਰਕ ਦੁਆਰਾ ਪ੍ਰਦਾਨ ਕੀਤੇ ਗਏ ਦਿਸ਼ਾ ਨਿਰਦੇਸ਼ਾਂ ਦੇ ਆਧਾਰ 'ਤੇ ਬੈਰੀਐਟ੍ਰਿਕ ਸਰਜਰੀ ਲਈ ਉਮੀਦਵਾਰ ਮੰਨਿਆ ਜਾਂਦਾ ਹੈ। ਲੋੜਾਂ ਹੇਠਾਂ ਲਿਖੇ ਅਨੁਸਾਰ ਹਨ। ਬੀ ਐਮ ਆਈ ਚਾਲੀ ਤੋਂ ਉੱਪਰ ਹੈ ਜਾਂ ਜੇ ਬੀ ਐਮ ਆਈ ਪੈਂਤੀ ਤੋਂ ਚਾਲੀ ਦੇ ਵਿਚਕਾਰ ਹੈ ਅਤੇ ਮੋਟਾਪੇ ਨਾਲ ਸੰਬੰਧਿਤ ਇੱਕ ਤੋਂ ਦੋ ਮੈਡੀਕਲ ਅਵਸਥਾਵਾਂ ਕੋਮੋਰਬਿਡਿਟੀਜ਼ ਹਨ। ਤੁਹਾਡੀਆਂ ਢਾਂਚਾਗਤ ਢੰਗ ਨਾਲ ਭਾਰ ਘਟਾਉਣ ਦੀਆਂ ਪਿਛਲਾ ਪਿਛਲੀਆਂ ਕੋਸ਼ਿਸ਼ਾਂ ਸਨ। ਤੁਸੀਂ ਮਾਨਸਿਕ ਅਤੇ ਭਾਵਨਾਤਮਕ ਤੌਰ 'ਤੇ ਸਰਜਰੀ ਲਈ ਤਿਆਰ ਹੋ ਅਤੇ ਲਾਭਾਂ, ਜੋਖਮਾਂ ਅਤੇ ਸੀਮਾਵਾਂ ਨੂੰ ਸਮਝਦੇ ਹੋ। ਤੁਹਾਨੂੰ ਖਾਣ ਸੰਬੰਧੀ ਸਰਗਰਮ ਵਿਕਾਰ ਨਹੀਂ ਹੈ। ਤੁਹਾਨੂੰ ਸਿਗਰਟਨੋਸ਼ੀ ਤੋਂ ਮੁਕਤ ਹੋਣਾ ਚਾਹੀਦਾ ਹੈ ਅਤੇ ਸਰਜਰੀ ਤੋਂ ਛੇ ਮਹੀਨੇ ਪਹਿਲਾਂ ਤੋਂ ਨਸ਼ਿਆਂ, ਸ਼ਰਾਬ ਜਾਂ ਨਸ਼ੀਲੇ ਪਦਾਰਥਾਂ ਦੀ ਦੁਰਵਰਤੋਂ ਨਹੀਂ ਕੀਤੀ ਹੋਣੀ ਚਾਹੀਦੀ। ਤੁਹਾਡੇ ਕੋਲ ਸਹਾਇਤਾ ਸਿਸਟਮ ਸਥਾਪਿਤ ਹੈ ਅਤੇ ਤੁਸੀਂ ਲੋੜੀਂਦੀਆਂ ਜੀਵਨਸ਼ੈਲੀ ਤਬਦੀਲੀਆਂ ਪ੍ਰਤੀ ਵਚਨਬੱਧਤਾ ਦਾ ਪ੍ਰਦਰਸ਼ਨ ਕਰ ਸਕਦੇ ਹੋ, ਕਿਉਂਕਿ ਇਹ ਲੰਬੇ ਸਮੇਂ ਦੀ ਸਫਲਤਾ ਦਾ ਸਭ ਤੋਂ ਵੱਡਾ ਸੂਚਕ ਹੈ। ਬੈਰੀਐਟ੍ਰਿਕ ਸਰਜਰੀ ਪ੍ਰੋਗਰਾਮ ਵਿੱਚ ਹਰੇਕ ਮਰੀਜ਼ ਨੂੰ ਸਰਜਰੀ ਲਈ ਉਸ ਦੀ ਤਿਆਰੀ ਦਾ ਪਤਾ ਲਗਾਉਣ ਲਈ ਇੱਕ ਵਿਆਪਕ ਡਾਕਟਰੀ, ਵਿਹਾਰਕ ਅਤੇ ਪੋਸ਼ਣ ਸੰਬੰਧੀ ਮੁਲਾਂਕਣ ਨੂੰ ਪੂਰਾ ਕਰਨ ਦੀ ਲੋੜ ਹੁੰਦੀ ਹੈ। ਸਰਜਰੀ ਲਈ ਉਮੀਦਵਾਰੀ ਉਪਰੋਕਤ ਓ ਬੀ ਐਨ ਮਾਪਦੰਡਾਂ 'ਤੇ ਨਿਰਧਾਰਿਤ ਕੀਤੀ ਜਾਂਦੀ ਹੈ।
ਇਹ ਸਰਜਰੀ ਦੀ ਪ੍ਰਵਾਨਗੀ ਪ੍ਰਕਿਰਿਆ ਦੀ ਸੰਖੇਪ ਜਾਣਕਾਰੀ ਹੈ। ਤੁਹਾਡਾ ਡਾਕਟਰ ਜਾਂ ਨਰਸ ਪ੍ਰੈਕਟੀਸ਼ਨਰ O B N ਦੁਆਰਾ ਇੱਕ ਰੈਫਰਲ ਕਰਦਾ ਹੈ ਅਤੇ ਮਰੀਜ਼ਾਂ ਨੂੰ ਇੱਕ ਜਾਣਕਾਰੀ ਸੈਸ਼ਨ ਵਿੱਚ ਹਾਜ਼ਰ ਹੋਣ ਅਤੇ ਮਰੀਜ਼ ਪ੍ਰਸ਼ਨਾਵਲੀਆਂ ਨੂੰ ਪੂਰਾ ਕਰਨ ਦੀ ਲੋੜ ਹੁੰਦੀ ਹੈ। ਸਾਰੇ ਫਾਰਮ ਵਾਪਸ ਕਰਨ ਦੇ ਦਸ ਤੋਂ ਬਾਰਾਂ ਹਫ਼ਤਿਆਂ ਦੇ ਅੰਦਰ, ਮਰੀਜ਼ਾਂ ਨੂੰ ਸਰਜਨ, ਕਈ ਸਾਰੇ ਵਿਸ਼ਿਆਂ ਸੰਬੰਧੀ ਟੀਮ ਅਤੇ ਮੈਡੀਕਲ ਇੰਟਰਨਿਸਟ ਲਈ ਆਪਣੀਆਂ ਅਪੁਆਇੰਟਮੈਂਟਾਂ ਦੀਆਂ ਤਾਰੀਖਾਂ ਪ੍ਰਾਪਤ ਹੋ ਜਾਣਗੀਆਂ। ਹੋਰ ਮੁਲਾਂਕਣ ਲਈ ਮਨੋਵਿਗਿਆਨੀ ਨੂੰ ਰੈਫਰਲ ਕਰਨਾ ਜ਼ਰੂਰੀ ਹੋ ਸਕਦਾ ਹੈ। ਮਰੀਜ਼ ਦੇ ਕਈ ਸਾਰੇ ਵਿਸ਼ਿਆਂ ਸੰਬੰਧੀ ਟੀਮ ਅਤੇ ਇੰਟਰਨਿਸਟ ਦੁਆਰਾ ਸਰਜਰੀ ਲਈ ਮਨਜ਼ੂਰੀ ਦੇ ਦਿੱਤੇ ਜਾਣ ਤੋਂ ਬਾਅਦ ਸਰਜਨ ਨਾਲ ਉਹਨਾਂ ਦੀ ਦੂਜੀ ਅਪੁਆਇੰਟਮੈਂਟ ਹੋਵੇਗੀ। ਉਸ ਸਮੇਂ 'ਤੇ ਮਰੀਜ਼ ਨੂੰ ਸਰਜਰੀ ਦੀ ਮਿਤੀ ਅਤੇ ਮੀਲ ਰਿਪਲੇਸਮੈਂਟ ਸ਼ੇਕ ਖਰੀਦਣ ਲਈ ਪ੍ਰਿਸਕ੍ਰਿਪਸ਼ਨ ਦਿੱਤੀ ਜਾਵੇਗੀ। ਮਰੀਜ਼ ਸਰਜਰੀ ਤੋਂ ਪਹਿਲਾਂ ਦੋ ਚਾਰ ਹਫ਼ਤਿਆਂ ਲਈ ਤਜਵੀਜ਼ਸ਼ੁਦਾ ਮੀਲ ਰਿਪਲੇਸਮੈਂਟ ਸ਼ੇਕ ਸ਼ੁਰੂ ਕਰਨਗੇ ਅਤੇ ਸਰਜਰੀ ਤੋਂ ਪਹਿਲਾਂ ਪ੍ਰੀ-ਸਕਰੀਨਿੰਗ ਮੁਲਾਂਕਣ ਵਿੱਚੋਂ ਲੰਘਣਗੇ। ਪ੍ਰਵਾਨਗੀ ਪ੍ਰਕਿਰਿਆ ਦੀ ਸੰਖੇਪ ਜਾਣਕਾਰੀ ਰਿਸੋਰਸ ਬੁੱਕ ਦੇ ਪੰਨਾ ਚਾਰ 'ਤੇ ਹੈ। ਇਹ ਕਲੀਨੀਸ਼ੀਅਨ ਅਪੁਆਇੰਟਮੈਂਟਾਂ ਲਈ ਵਿਸ਼ੇ ਹਨ। ਤੁਸੀਂ ਇੱਕ M D, R D, R S W, R N ਅਤੇ ਇੰਟਰਨਿਸਟ ਨਾਲ ਮੁਲਾਕਾਤ ਕਰੋਗੇ। ਹੋਰ ਜਾਣਕਾਰੀ ਰਿਸੋਰਸ ਬੁੱਕ ਦੇ ਪੰਨਾ ਪੰਜ 'ਤੇ ਹੈ। ਸ਼ੁਰੂਆਤੀ ਅਪੁਆਇੰਟਮੈਂਟਾਂ ਟੈਲੀਫੋਨ ਰਾਹੀਂ ਜਾਂ ਵਿਅਕਤੀਗਤ ਤੌਰ 'ਤੇ ਹੋਣਗੀਆਂ। ਰਜਿਸਟਰਡ ਡਾਇਟੀਸ਼ੀਅਨਾਂ, ਸੋਸ਼ਲ ਵਰਕਰ ਅਤੇ ਰਜਿਸਟਰਡ ਨਰਸ ਨਾਲ ਅਪੁਆਇੰਟਮੈਂਟਾਂ ਹਰੇਕ ਇੱਕ ਘੰਟੇ ਦੀਆਂ ਹੁੰਦੀਆਂ ਹਨ। ਇਹ ਆਮ ਤੌਰ 'ਤੇ ਉਸੇ ਦਿਨ ਨਿਯਤ ਕੀਤੀਆਂ ਜਾਂਦੀਆਂ ਹਨ। ਕਿਰਪਾ ਕਰਕੇ ਆਪਣੇ ਸਕੇਜੂਲ ਤੋਂ ਕਾਫ਼ੀ ਸਮਾਂ ਕੱਢੋ। ਕਿਰਪਾ ਕਰਕੇ ਯਕੀਨੀ ਬਣਾਓ ਕਿ ਤੁਸੀਂ ਡਰਾਈਵਿੰਗ ਨਹੀਂ ਕਰ ਰਹੇ ਹੋ ਅਤੇ ਅਪੁਆਇੰਟਮੈਂਟਾਂ ਦੌਰਾਨ ਕੋਈ ਧਿਆਨ ਭਟਕਾਉਣ ਵਾਲੀਆਂ ਕੋਈ ਚੀਜ਼ਾਂ ਨਹੀਂ ਕਰ ਰਹੇ ਹੋ। ਜੇਕਰ ਤੁਹਾਨੂੰ ਆਪਣੀਆਂ ਅਪੁਆਇੰਟਮੈਂਟਾਂ ਨੂੰ ਰੱਦ ਕਰਨ ਦੀ ਲੋੜ ਹੈ, ਤਾਂ ਕਿਰਪਾ ਕਰਕੇ ਕਲੀਨਿਕ ਨੂੰ ਅਠਤਾਲੀ ਘੰਟੇ ਦਾ ਨੋਟਿਸ ਦਿਓ। ਕਲੀਨਿਕ ਦਾ ਫ਼ੋਨ ਨੰਬਰ ਚਾਰ ਸੌ ਸੋਲਾਂ ਦੋ ਸੌ ਬਿਆਲੀ ਇੱਕ ਹਜ਼ਾਰ ਐਕਸਟੈਂਸ਼ਨ ਤੇਈ ਹਜ਼ਾਰ ਤਿੰਨ ਸੌ ਸੋਲਾਂ ਹੈ। ਕਲੀਨਿਕ ਕੋਈ ਵੀ ਨਾ ਆਉਣ ਵਾਲੀਆਂ ਨੋ ਸ਼ੋਅ ਅਪੁਆਇੰਟਮੈਂਟਾਂ ਨੂੰ ਮੁੜ ਨਿਯਤ ਕਰਨ ਤੋਂ ਇਨਕਾਰ ਕਰਨ ਦਾ ਅਧਿਕਾਰ ਰਾਖਵਾਂ ਰੱਖਦਾ ਹੈ। ਪੁਨਰ ਮੁਲਾਂਕਣ ਲਈ ਟੀਮ ਨਾਲ ਫਾਲੋ-ਅੱਪ ਅਪੁਆਇੰਟਮੈਂਟਾਂ ਦੀ ਲੋੜ ਹੋ ਸਕਦੀ ਹੈ ਅਤੇ ਉਹ ਫ਼ੋਨ ਜਾਂ ਵੀਡੀਓ ਕਾਨਫਰੰਸ ਰਾਹੀਂ ਉਪਲਬਧ ਹਨ। ਇਹ ਸਲਾਈਡ ਤੁਹਾਡੇ ਫੈਮਿਲੀ ਡਾਕਟਰ ਜਾਂ ਨਰਸ ਪ੍ਰੈਕਟੀਸ਼ਨਰ ਨਾਲ ਸਾਂਝੇ ਦੇਖਭਾਲ ਮਾਡਲ ਦੀ ਸਮੀਖਿਆ ਕਰਦੀ ਹੈ। ਇਹ ਬੈਰੀਐਟ੍ਰਿਕ ਟੀਮ ਨਾਲ ਤੁਹਾਡੀਆਂ ਅਪੁਆਇੰਟਮੈਂਟਾਂ ਦੀ ਸੰਖੇਪ ਜਾਣਕਾਰੀ ਹੈ। ਮਰੀਜ਼ ਆਪਣੀ ਨਿਰਧਾਰਿਤ ਅਪੁਆਇੰਟਮੈਂਟਾਂ ਦੇ ਵਿਚਕਾਰ ਕਲੀਨੀਸ਼ੀਅਨਾਂ ਤੱਕ ਪਹੁੰਚ ਵੀ ਕਰ ਸਕਦਾ ਹੈ ਅਤੇ ਸਾਡੇ ਰਜਿਸਟਰਡ ਕਿਨਸੀਓਲੋਜਿਸਟ ਨੂੰ ਰੈਫਰਲ ਲਈ ਬੇਨਤੀ ਕਰ ਸਕਦਾ ਹੈ। ਸਰਜਰੀ ਤੋਂ ਬਾਅਦ ਪੰਜ ਸਾਲਾਂ ਤੱਕ ਲਈ ਤੁਹਾਨੂੰ ਬੈਰੀਐਟ੍ਰਿਕ ਕਲੀਨਿਕ ਦੁਆਰਾ ਫਾਲੋ ਕੀਤਾ ਜਾਵੇਗਾ। ਇਹ ਟੇਬਲ ਰਿਸੋਰਸ ਬੁੱਕ ਦੇ ਪੰਨਾ ਛੇ 'ਤੇ ਪਾਇਆ ਜਾਂਦਾ ਹੈ।
ਤੁਸੀਂ ਇਸ ਚੈੱਕਲਿਸਟ ਦੀ ਵਰਤੋਂ ਕਲੀਨਿਕ ਪ੍ਰਕਿਰਿਆਵਾਂ ਵਿੱਚ ਤੁਹਾਡੀ ਅਗਵਾਈ ਕਰਨ ਲਈ ਕਰ ਸਕਦੇ ਹੋ। ਕਿਤਾਬ ਨੂੰ ਡਾਊਨਲੋਡ ਕਰਨਾ, ਪ੍ਰਸ਼ਨਾਵਲੀ ਨੂੰ ਪੂਰਾ ਕਰਨਾ, ਐਮ ਡੀ ਤੋਂ ਪ੍ਰਸ਼ਨਾਵਲੀ ਦੇ ਉਹਨਾਂ ਦੇ ਹਿੱਸੇ ਨੂੰ ਪੂਰਾ ਕਰਾਉਣਾ, M D, R D, R S W, R N ਅਤੇ ਇੰਟਰਨਿਸਟ ਨਾਲ ਸਾਰੀਆਂ ਅਪੁਆਇੰਟਮੈਂਟਾਂ ਨੂੰ ਪ੍ਰਾਪਤ ਕਰਨਾ ਅਤੇ ਉਹਨਾਂ ਲਈ ਹਾਜ਼ਰ ਹੋਣਾ ਯਾਦ ਰੱਖੋ। ਤੁਸੀਂ ਮਰੀਜ਼ ਜਾਣਕਾਰੀ ਸੈਸ਼ਨ ਦੇ ਇਸ ਮੋਡਿਊਲ ਨੂੰ ਪੂਰਾ ਕਰ ਲਿਆ ਹੈ। ਕਿਰਪਾ ਕਰਕੇ ਭਾਗ ਦੂਜਾ, ਬੈਰੀਐਟ੍ਰਿਕ ਸਰਜਰੀ ਬਾਰੇ ਜਾਣਨਾ 'ਤੇ ਅੱਗੇ ਵਧੋ।